ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਭਾਈਕੇ ਦੇ ਵਿੱਚ। ਵਾੜਾ ਭਾਈਕਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਪੰਮੇ ਬਾਈ ਦੇ ਕੋਲ ਆ, ਜਿਹੜੇ ਚਿਹਰੇ ਨੂੰ ਤੁਸੀਂ ਮਨਾਂ ਮੂੰਹੀਂ ਪਿਆਰ ਕਰਦੇ ਆ ਮਿੱਤਰੋ, ਔਰ ਲੱਖਾਂ ਦੇ ਵਿੱਚ ਤਾਦਾਦ ਦੇ ਵਿੱਚ ਵੀਡੀਓ ਇਸ ਬਾਈ ਦੀ ਤੁਸੀਂ ਦੇਖਦੇ ਆ ਤੇ ਜਾਨਵਰ ਬਾਈ ਦੇ ਕੋਲੇ ਬਿਲਕੁਲ ਭਾਅ ਵਾਲੇ ਹੁੰਦੇ ਆ। ਅੱਜ ਫੇਰ ਇਸੇ ਤਰ੍ਹਾਂ ਹੀ ਕਰਦੇ ਤਾਂ ਪੰਮੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਹਾਂਜੀ ਹਾਂ ਵੀਰੇ, ਸਤਿ ਸ਼੍ਰੀ ਅਕਾਲ। ਹਾਂ, ਬਹੁਤ ਵਧੀਆ, ਬਹੁਤ ਵਧੀਆ।
ਸਿਹਤਾਂ ਠੀਕ ਆ?
ਮੈਂ ਨਾ ਬਹੁਤ ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਹਾਂਜੀ
ਅੱਛਾ, ਅੱਜ ਕਿੰਨੇ ਜਾਨਵਰ ਦਿਖਾ ਦੇ ਫਿਰ?
ਹਾਂ ਸਭੇ, ਪਹਿਲਾਂ ਤਾਂ ਤੇਰਾ ਧੰਨਵਾਦ ਆਇਆ ਦਾ ਵੀਰੇ।
ਤੁਹਾਡਾ ਤਾਂ ਬਹੁਤ ਧੰਨਵਾਦ ਬਾਈ।
ਹੈਂ ਤੇ ਸਾਰੇ ਵੀਰਾਂ ਨੂੰ ਭੈਣਾਂ ਨੂੰ ਸਤਿ ਸ਼੍ਰੀ ਅਕਾਲ।
ਕੋਈ
ਹਾਂ ਵੀਰੇ, ਦੋ ਗਾਵਾਂ ਆਪਣੇ ਕੋਲੇ।
ਠੀਕ ਆ ਬਾਈ। ਪਹਿਲੇ ਨੰਬਰ ਵਾਲੀ ਗਾਂ ਥੱਲੇ ਕਿੰਨਾ ਦੁੱਧ ਆ ਬਾਈ?
ਹਾਂ, ਉਹਦੇ ਥੱਲੇ ਬਾਈ ਦੁੱਧ ਤਾਂ ਮੈਂ 7 ਕਿਲੋ ਚੋ ਕੇ ਲਿਆਇਆ, ਆਪਣੇ ਲਿਆਂਦੀਆਂ ਐ ਤੈਨੂੰ ਕਹਾਂ ਨਾ, ਤੇ ਆ ਝੜੀ ਝੂੜੀ ਕਰਕੇ 6 ਮੰਨ ਲਾ ਹਨਾ।
ਠੀਕ ਆ ਜੀ। ਹਾਂ ਠੀਕ ਆ ਬਾਈ।
ਹਾਂ, ਇਹ ਥੱਲੇ ਵੀ ਇੰਨਾ ਕੀ ਆ, 7 7.5।
ਪਰਲੀ ਲਾਲ ਬਾਰੇ। ਠੀਕ ਆ ਬਾਈ। ਅੱਛਾ, ਉਹ ਲਾਲ ਬਾਰੇ ਦੱਸਦੇ ਹੁੰਦੇ, ਵੱਛੀ ਆ ਮਗਰ ਕਿ ਬੱਚਾ ਆ ਲਾਲ ਹੈ?
ਹਾਂ, ਉਹਦਾ ਬੱਚਾ ਜੀ। ਹਾਂ ਹਾਂ ਹਾਂ, ਉਹਨੂੰ ਹੋ ਗਏ ਹੁਣ 3 3.5 ਮਹੀਨੇ, 3 ਮਹੀਨੇ ਹੋ ਗਏ।
ਦੀਪਾ ਬੱਚਾ ਵੀ ਵਿਖਾ ਦੇ ਬਾਈ। ਸੂਈ ਤਾਂ ਟਾਈਮ ਦੀ ਹੋਊਗੀ ਬਾਈ ਹਨਾ? ਹੋ ਗਏ ਹੋਣਗੇ ਬੱਚਾ ਵਾਵਾ।
ਹਾਂ, 6 ਲੀਟਰ ਐ ਕੰਡੇ ਵਾਲਾ, ਸੀਲ ਠੰਡੀ ਬਹੁਤ।
ਦੁੱਧ ਕਿੰਨਾ ਹੁਣ? 6 ਲੀਟਰ ਪੂਰਾ ਪੂਰਾ ਚੋਣ ਨੂੰ ਹੈ। ਕਿੰਨੇ ਦੀ ਦੇ ਦਈਏ ਬਾਈ?
ਮੈਂ ਨਾ ਕੋਈ ਉਹ ਬਾਈ ਦੇ ਦਿਆਂਗੇ 13,000 ਦੀ ਪਹੁੰਚ ਕਰ ਦਿਆਂਗੇ 100 ਕਿਲੋਮੀਟਰ ਤੱਕ।
ਕਿੰਨੇ ਕਿਲੋਮੀਟਰ? 100 ਕਿਲੋਮੀਟਰ ਤੇ। ਲੈ ਵੀ 13,000 ਦੇ ਵਿੱਚ।
ਹਾਂ, ਜੇ ਉਹ ਲਿਆਵਾਂ ਤਾਂ 10,000 ਦੀ ਦੇ ਦਿਆਂਗੇ।
ਠੀਕ ਹੈ ਵੀ, ਜੇ ਉਂਝ ਲੈਣੀ ਤੇ 10,000 ਦੀ, ਜੇ ਪਹੁੰਚ ਕਰਾਉਣੀ ਹੈ ਤਾਂ 13,000 ਦੇ ਵਿੱਚ 100 ਕਿਲੋਮੀਟਰ ਘੇਰਾ ਪਹੁੰਚ ਫ੍ਰੀ ਕਰ ਦਿਆਂਗੇ।
ਹਾਂ, 13,000 ਦੀ ਪਹੁੰਚ ਕਰ ਦਿਆਂਗੇ, ਕਰ ਦਿਆਂਗੇ।
ਕਿਆ ਬਾਤ ਆ। ਅੱਛਾ, ਤੋਰੀ ਵੀਰੇ ਖੋਲੀ ਮਾੜੀ ਜੀ ਭਰਾ ਨੂੰ, ਤੋਰ ਦੇ ਮਾੜੀ।
ਹਾਂਜੀ ਹਾਂ
ਲੈ ਵੀ ਮਿੱਤਰੋ, ਤੋਰ ਕੇ ਹੋਣੇ ਆਪਾਂ ਕਰਾਂ ਦੀ। ਹੂੰ, ਲਾਲ ਰੰਗ ਦੇ ਵਿੱਚ ਗਾਂ, ਦੁੱਧ ਮੱਝਾਂ ਵਰਗਾ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ, ਖੋਲਾ ਖੋਲਾ ਡਨ।
ਲੈ ਮਿੱਤਰੋ ਦੇਖ ਸਕਦੇ ਆ ਕਿ ਥੋੜਾ ਜਿਹਾ ਤੈਨੂੰ ਪਤਾ ਹੀ ਹੁੰਦਾ ਵੀ ਇਹ ਭੱਜਦੀਆਂ ਹੁੰਦੀਆਂ। ਇਹ ਵੇਖੋ ਤੁਸੀਂ, ਸੀਲ ਠੰਡੀ, ਚੋਣ ਚਾਣ ਨੂੰ ਮਾਤਾ ਹੀ ਚੋਂਦੀ ਆ ਹਨਾ ਬਾਈ?
ਹਾਂ ਹਾਂ ਬਾਈ, ਕੋਈ ਚੋਲੇ ਯਾਰ, ਬੰਦਾ ਚੋਲੇ, ਬੁੜੀ ਚੋਲੇ।
ਲੈ ਦੀਪ, ਆਹ ਵੱਛਾ ਇੱਕ ਵਾਰੀ ਫੇਰ ਵਿਖਾ ਦਿੰਦਾ।
ਹਾਂ, ਬਾਹਲੀ ਠੰਡੀ ਹੈ ਯਾਰ।
13,000 ਦੇ ਵਿੱਚ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਬਿਲਕੁਲ ਫ੍ਰੀ ਕਰਾਤੀ ਹੈ ਮਿੱਤਰੋ।
ਹਾਂ
ਜੇ ਤੁਸੀਂ ਕਿਰਾਇਆ ਆਪ ਦੇਣਾ ਵਾ, ਗਾਲ ਜਾਣੀ ਕੱਲੀ, ਫਿਰ ਮਿਲ ਜੂਗੀ 10,000 ਦੇ ਵਿੱਚ। ਦੋਵੇਂ ਆਪਸ਼ਨਾਂ ਤੁਹਾਡੇ ਕੋਲ ਆ। ਦੁੱਧ ਮਈਆਂ ਵਰਗਾ ਹੋਊਗਾ, ਮਈਆਂ ਦੇ ਵਿੱਚ ਫੈਣ ਦੇ ਵਿੱਚ ਦੁੱਧ ਪੈਣ ਵਾਲਾ ਹੋਊਗਾ। ਆਹ ਬਾਈ ਡੱਬੀ ਬਾਰੇ ਦੱਸੀ।
ਇਹ ਬਾਈ 1.5 ਮਹੀਨਾ ਹੋ ਗਿਆ ਇਹਨੂੰ ਬਣੀ ਨੂੰ, 2 ਟੀਕੇ ਭਰਾਏ ਆ, ਆਪਣਾ ਯਾਰ ਬੇਲੀ ਜੀ ਤੋਂ ਲਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਚੋਣ ਐਡਾ ਚੰਗਾ, ਮਾੜੀ ਜੀ ਸਾਈਡ ਆ ਨਾ ਮਾਤਰ ਜੀ, ਤੇ ਚੋਣ ਚਾਣ ਬਹੁਤ ਚੰਗਾ।
ਠੀਕ ਹੈ ਜੀ।
ਇਹ ਵੈੜ ਦੇ ਦਿਆਂਗੇ ਜੇ ਤਾਂ 100 ਕਿਲੋਮੀਟਰ ਕਰਾਊਗਾ ਪਹੁੰਚ 15,000,
ਤੇ ਜੇ ਉਂਝ ਲੈਣੀ ਹੋਏ ਵੀ, ਜੇ ਕੱਲੀ ਵੈੜ ਲੈਣੀ ਆ 12,000 ਦੀ, ਜੇ ਕਰਾਉਣੀ ਆ ਘਰੇ ਪਹੁੰਚ 100 ਕਿਲੋਮੀਟਰ ਦੇ, ਫਿਰ ਮਿਲੂਗੀ 15,000 ਦੇ ਵਿੱਚ।
12,000 ਦੀ ਵੈੜ ਇੱਥੋਂ ਕਰਾਉਂਦੇ ਨੇ। ਹਾਂ, 15,000 ਦੀ।
ਤੇ ਜੇ ਜੋੜਾ ਲੈਣਾ ਵਾ ਮਿੱਤਰੋ ਤੇ 15 ਤੇ 13, 13 ਤੇ 15 ਕਿੰਨਾ ਹੋ ਗਿਆ ਬਾਈ?
ਹਾਂ, 24,000
28, ਜੋ 24 ਚ ਕਰਦੀ ਜੋੜਾ।
ਘਰ 24,000 ਦਾ ਜੋੜਾ ਚੱਲ।
ਹਾਂ, ਜੇ ਦੋਵੇਂ ਲੈਣੀਆਂ 24,000 ਦੇ ਲੈ ਮਿੱਤਰੋ, ਚੱਕੋ ਆਫਰ ਹੁਣ।
ਹਾਂ, ਆਫਰ ਹੈ ਨਾ।
24,000 ਦੇ ਵਿੱਚ ਸਿਰਫ ਦੋ ਗਾਵਾਂ ਆ ਜਾਣਗੀਆਂ, ਨਾਲੇ ਮਿੱਤਰੋ ਦੁੱਧ ਆ ਜਾਊਗਾ, ਹਾਂ, ਤੇ ਨਾਲੇ ਚੋਣ ਨੂੰ ਠੰਡੀਆਂ ਸੀਲ ਹੋਣਗੀਆਂ।
ਹਾਂ, ਚੱਲ ਆ ਜਾ, ਲਿਆ ਬਾਲਟੀ, ਆ ਜਾ ਆ ਜਾ, ਤੋਰ ਦੇ ਇਹਨੂੰ, ਚੱਲ ਫਿਰ।
ਹਾਂ, ਤੋਰ ਦੇ, ਤੋਰ ਦੇ।
ਕੱਦ ਕੁੱਦ ਸੋਹਣੀ ਸੁਨੱਖੀ ਬਹੁਤ ਆ ਹਨਾ ਬਾਈ?
ਬਹੁਤ ਚੰਗੀ ਵੈੜ ਆ।
ਬੱਚੀਆਂ ਨਾਲੋਂ ਵੀ ਸਸਤੀ ਆ ਇਹ ਤਾਂ ਯਾਰ।
ਹਟ ਜਾ ਯਾਰ, ਚੋਣ ਬੜਾ ਲੱਗਾ, ਵੇਖੀ ਤੂੰ
ਬੱਚੀਆਂ ਨਾਲੋਂ ਵੀ ਸਸਤੀ ਆ। 12,000 ਦੀ ਤਾਂ ਬੱਚੀ ਵੀ ਨਹੀਂ ਦਿੰਦਾ ਕੋਈ। ਲਿਆ ਬਾਈ, ਵਾਕਈ ਠੀਕ ਆ, ਕੱਦ ਕੁੱਦ ਵੀ ਚੰਗਾ ਯਾਰ। ਹੈ ਕੀ ਮਾੜੀ ਐ ਇਹਨੇ ਦੀ ਯਾਰ।
ਆ ਦਾਣਾ ਚੱਕੀ ਹੈ।
ਲੈ ਵੀ ਤੁਹਾਨੂੰ ਧਾਰਾਂ ਵੀ ਵਿਖਾਈ ਦਿੰਨੇ ਆ। ਐਂ ਬਹਿ ਜਾਣਾ ਤੁਸੀਂ, ਜੇ ਮਾਤਾ ਨੇ ਨਿਆਣਾ ਪਾਲਿਆ ਜਿਵੇਂ, ਇਸੇ ਤਰ੍ਹਾਂ ਹੀ ਤੁਸੀਂ ਪਾਉਣਾ। ਵੇਖ ਲਓ ਬਈ ਮਿੱਤਰੋ। ਹਾਂ ਵਾ ਠੀਕ ਆ ਮਾਂ, ਬਹਿ ਜਾਓ ਥੱਲੇ, ਬਾਲਟੀ ਤੁਹਾਨੂੰ ਫੜਾ ਦਿੰਨੇ ਆ। ਤੇ
ਇਹ ਗਾਈਆਂ ਦੋਵੇਂ ਇੰਨੀਆਂ ਠੰਡੀਆਂ ਨਾ ਬਾਈ, ਜਿੰਨੀਆਂ ਵੀ ਕਹਿ ਲਾ। ਉਹ ਪਹਾੜਾ ਪਾਉਣਾ ਪਾਵੇ ਨਹੀਂ, ਬੱਚਾ ਛੱਡਣਾ ਛੱਡ ਲਈ, ਨਾ ਛੱਡੀ, ਇਹ ਅਗਲੇ ਦੀ ਮਰਜ਼ੀ ਹੈ।
ਠੀਕ ਆ ਬਾਈ। ਸੀਲ ਆ ਬਹੁਤ ਆ, ਤਾਂ ਸੀਲ ਹੀ ਦੱਸੀ ਜਾਂਦਾ। ਮਾਰ ਦੇ ਧਾਰਾਂ ਮੈਂ ਬਸ ਦੋ ਦੋ।
ਚੋਦੇ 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 ਮਿੰਟ ਲੱਗਣਾ ਦੀਪ, ਚੋਦੇਗਾ ਮਿੰਟ ਲੱਗਣਾ ਯਾਰ, ਪਾ ਦੇ।
ਲੈ ਦੀਪ, ਕਿਵੇਂ ਆ ਫਿਰ ਚਵਾਈ? ਹਾਂ ਦੀਪ, ਜਮਾ ਓਕੇ। ਪੰਮਾ ਬਾਈ ਲਿਆਉਂਦਾ ਹੀ ਓਕੇ ਆ, ਇਹੋ ਜਿਹੇ ਕਿੱਥੇ ਮਿਲਦੇ ਮੌਕੇ ਆ।
ਹਾਂ ਹਾਂ,
24,000 ਦੇ ਵਿੱਚ ਜੋੜਾ, ਮੁੱਲ ਕੀਤਾ ਵਾ ਬਾਹਲਾ ਥੋੜਾ। ਹੁਣ ਮਿੱਤਰੋ ਤੁਸੀਂ ਵੇਖਿਓ ਗਾਂ ਲੱਗਦੇ ਟਿਕਾਣੇ ਜਮਾਂ। ਪੰਮੇ ਬਾਈ, ਨੰਬਰ ਤਾਂ ਨਜ਼ਰ ਦੱਸ ਦੇ।
9417479427, 79427
9417479427, 9417497427, 9417499427।
427। ਹਾਂਜੀ
ਤੇ ਵੀਡੀਓ ਆ ਮਿੱਤਰੋ ਦੋ ਗਾਵਾਂ ਦੀ ਪਾਈ ਪੰਮੇ ਬਾਈ ਦੇ ਕੋਲ।
ਹਾਂ, ਕहीं ਨਹੀਂ ਲਿਆ ਸਮਾਈ ਦੁੱਧ ਪਾਣੀ। ਹਾਂਜੀ,
ਹਾਂ, ਚੋਦੇ ਚੋਦੇ। ਲੈ ਵੀ ਮਿੱਤਰੋ, ਛੱਡਤਾ ਬੱਚਾ, ਇਹ ਵੀ ਦੇਖ ਲਓ ਤੁਸੀਂ, 2 ਨੰਬਰ ਵਾਲੀ ਕਾਲੀ ਗਾਂ ਵੀ। ਇਹ ਵੀ ਮਿੱਤਰੋ ਠੰਡੀ ਸੀਲ ਪੂਰੀ ਆ, ਐ ਹੀ ਨਿਆਣਾ ਇਹਦੇ ਥੱਲੇ ਮਾਤਾ ਨੇ ਪਾ ਦੇਣਾ ਤੇ ਦੁੱਧ ਤੁਸੀਂ ਚੋ ਲੈਣਾ।
ਆ ਕਿੱਲਾ ਯਾਰ,
ਵੇਖਿਓ ਮਿੱਤਰੋ ਕਿਹਨਾਂ ਦੀ ਚੋਦੋ ਮੈਂ ਧਾਰਾ ਹੀ ਮਾਰਦੇ ਹੁੰਦੇ ਆ। ਦੇਖੋ ਕਿਹਨਾਂ ਦੀ। ਸੀਲ ਆ ਬਹੁਤ ਆ ਨਾ ਪੰਮੇ ਬਾਈ।
ਬਾਹਲੀਆਂ ਠੰਡੀਆਂ ਗਾਈਆਂ ਦੋਨੇ ਬਾਈ, ਠੰਡੀਆਂ ਗਾਈਆਂ। ਫਿਰ ਇਹਨੂੰ ਬੰਦਾ ਚੋਲੇ, ਬੁੜੀ ਚੋਲੇ, ਗਰੰਟੀ ਆਪਣੀ।
ਹਾਂ ਨਹੀਂ ਠੀਕ ਆ ਬਾਈ।
ਹਾਂ, ਚੋਣ ਬਹੁਤ ਚੰਗਾ ਲੱਗਾ।
ਚੱਲ ਮਾਂ ਚੋ ਦੇ,
ਦੂਜਾ ਥਣਾ ਨਹੀਂ
ਦੂਜੇ ਦੇ ਮਾਰ
ਗਾਂਹ ਨੂੰ ਹੋ ਜਾ ਡਰਿਆਂ ਡਰਿਆਂ ਬੈਠੀ ਤੂੰ ਤਾਂ। ਜਿਹੜੇ ਉਹ।
ਬਸ। ਚੱਲ ਬਈ, ਇਹ ਜੀ ਜਾਨਵਰ ਬਾਈ ਪੰਮੇ ਦੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ। ਧੰਨਵਾਦ।